ਲਓ ਵੀ ਮਿੱਤਰੋ, ਅੱਜ ਉੱਚ ਅਦਾਲਤ ਹਾਈ ਕੋਰਟ ਨੇ ਵੱਡਾ ਫੈਸਲਾ ਦਿੱਤਾ ਹੈ ਤੇ ਸਰਸਾ ਡੇਰਾ ਦੇ ਮੁਖੀ ਰਾਮ ਰਹੀਮ ਨੂੰ ਬਹੁਤ ਵੱਡਾ ਝਟਕਾ ਦਿੱਤਾ ਹੈ ਤੇ ਨਾਲ ਹੀ ਹਰਿਆਣੇ ਦੀ ਬੀਜੇਪੀ ਸਰਕਾਰ ਨੂੰ ਵੀ ਬਹੁਤ ਵੱਡਾ ਝਟਕਾ, ਨਸੀਹਤ ਤੇ ਖਿਚਾਈ ਕੀਤੀ ਹੈ। ਫੈਸਲਾ ਕੀ ਹੈ, ਜਰਾ ਗੌਰ ਨਾਲ ਸੁਣਿਓ, ਆਪਣਾ ਕਮੈਂਟ ਲਿਖਿਓ ਤੇ ਜੇ ਗੱਲ ਠੀਕ ਲੱਗੇ ਤਾਂ ਸ਼ੇਅਰ ਤੁਸੀਂ ਕਰਨਾ ਹੁੰਦਾ। ਦੇਖੋ ਜੀ, ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੀ ਪੈਰੋਲ ਵਾਰ-ਵਾਰ ਸਰਸਾ ਡੇਰੇ ਦੇ ਮੁਖੀ ਰਾਮ ਰਹੀਮ ਨੂੰ ਦਿੱਤੀ ਜਾਂਦੀ ਹੈ, ਤੁਹਾਨੂੰ ਸਭ ਨੂੰ ਪਤਾ ਹੈ ਕਿ ਡੇਰਾ ਸਰਸਾ ਦਾ ਮੁਖੀ ਕਤਲ ਤੇ ਬਲਾਤਕਾਰ ਦੇ ਕੇਸਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ ਔਰ ਹਰਿਆਣੇ ਦੀ ਸਰਕਾਰ, ਬੀਜੇਪੀ ਸਰਕਾਰ ਤੇ ਜੇਲ੍ਹ ਪ੍ਰਸ਼ਾਸਨ ਹਰਿਆਣੇ ਦਾ ਉਸ ਨੂੰ ਵਾਰ-ਵਾਰ ਪੈਰੋਲ ਦੇ ਕੇ, ਜੇਲ੍ਹ ਤੋਂ ਛੁੱਟੀ ਦੇ ਕੇ, ਛੱਡ ਕੇ ਤੇ ਰਿਹਾ ਕਰਦਾ ਰਹਿੰਦਾ ਹੈ। ਤੇ ਕੁਝ ਟਾਈਮ ਬਾਅਦ ਕਦੇ ਵੀਹ ਦਿਨ, ਕਦੇ ਪੱਚੀ ਦਿਨ, ਕਦੇ ਤੀਹ ਦਿਨ, ਕਦੇ ਚਾਲੀ ਦਿਨ ਦੀ ਉਹ ਛੁੱਟੀ ਕੱਟ ਕੇ ਤੇ ਫੇਰ ਜੇਲ੍ਹ ਜਾਂਦਾ। ਤੇ ਹੁਣ ਤੱਕ ਕਈ ਵਾਰ ਉਸ ਨੂੰ ਪੈਰੋਲ ਦਿੱਤੀ ਗਈ ਹੈ, ਯਾਨੀ ਕਿ ਫਰਲੋ ਦਿੱਤੀ ਗਈ ਹੈ ਤੇ ਜੇਲ੍ਹ ਤੋਂ ਬਾਹਰ ਉਹਨੂੰ ਲਿਆਂਦਾ ਗਿਆ। ਤੇ ਹਾਈ ਕੋਰਟ ਨੇ ਅੱਜ ਬਹੁਤ ਵੱਡਾ ਝਟਕਾ ਦਿੱਤਾ ਹੈ ਤੇ ਹਾਈ ਕੋਰਟ ਨੇ ਇਹ ਕਿਹਾ ਕਿ ਇਹ ਪੈਰੋਲ ਵਾਰ-ਵਾਰ ਕਿਉਂ ਦਿੱਤੀ ਜਾਂਦੀ ਹੈ, ਕਿਹੜੇ ਨਿਯਮਾਂ ਨਾਲ ਦਿੱਤੀ ਜਾਂਦੀ ਹੈ, ਤੇ ਨਾਲੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਅੱਗੇ ਤੋਂ ਅਦਾਲਤ ਦੇ ਹੁਕਮਾਂ ਤੋਂ ਬਿਨਾਂ ਪੈਰੋਲ ਨਹੀਂ ਦਿੱਤੀ ਜਾਏਗੀ। ਅੱਗੇ ਤੋਂ ਅਦਾਲਤ ਦੇ ਹੁਕਮਾਂ ਤੋਂ ਬਿਨਾਂ, ਅਦਾਲਤ ਦੀ ਮਨਜ਼ੂਰੀ ਤੋਂ ਬਿਨਾਂ ਉਸ ਨੂੰ ਜੇਲ੍ਹ ਤੋਂ ਬਾਹਰ ਪੈਰੋਲ ਦੇ ਕੇ ਨਹੀਂ ਲਿਆਂਦਾ ਜਾਏਗਾ, ਕਿਉਂਕਿ ਇਹ ਕੇਸ ਕੀਤਾ ਹੋਇਆ ਸੀਗਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਸ ਨੇ। ਹਾਈ ਕੋਰਟ ਦੇ ਵਿੱਚ ਕੇਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਦੇਖੋ, ਵਾਰ-ਵਾਰ ਇੰਨੇ ਸੰਗੀਨ ਅਪਰਾਧਾਂ ਦੇ ਵਿੱਚ ਬੰਦ ਜਿਹੜਾ ਵਿਅਕਤੀ ਹੈ ਉਸ ਨੂੰ ਪੈਰੋਲ ਦੇ ਕੇ ਬਾਹਰ ਲਿਆਂਦਾ ਜਾਂਦਾ ਹੈ ਤੇ ਜਿਹੜੇ ਦੂਜੇ ਕੈਦੀ ਹੋਰ ਨੇ ਉਹਨਾਂ ਨੂੰ ਪੈਰੋਲ ਮਿਲਦੀ ਨਹੀਂ, ਤੇ ਜੇ ਮਿਲਦੀ ਹੈ ਤਾਂ ਉਹਨਾਂ ਨੂੰ ਜੇ ਇੱਕ ਵਾਰ ਮਿਲਦੀ ਹੈ ਤਾਂ ਓਨੇ ਟਾਈਮ ਦੇ ਵਿੱਚ ਰਾਮ ਰਹੀਮ ਨੂੰ ਸੱਤ ਅੱਠ ਵਾਰ ਪੈਰੋਲ ਦੇ ਦਿੱਤੀ ਜਾਂਦੀ ਹੈ। ਤਾਂ ਇਹਦੇ ਉੱਪਰ ਹਾਈ ਕੋਰਟ, ਉੱਚ ਅਦਾਲਤ ਕਾਫੀ ਸਖਤ ਨਜ਼ਰ ਆਈ ਹੈ ਤੇ ਸਖਤੀ ਹੁਕਮ ਜਾਰੀ ਕੀਤੇ ਨੇ। ਤੇ ਹੁਣ ਪਹਿਲਾਂ ਵਾਂਗ ਹਰਿਆਣੇ ਦੀ ਸਰਕਾਰ ਜਾਂ ਹਰਿਆਣੇ ਦਾ ਜੇਲ੍ਹ ਪ੍ਰਸ਼ਾਸਨ ਹੈ ਜਿਹੜਾ, ਉਹ ਉਸ ਨੂੰ ਇੰਨੀ ਮੌਜ ਨਾਲ ਪੈਰੋਲ ਨਹੀਂ ਦੇ ਸਕੇਗਾ। ਹੁਣ ਤੱਕ ਵੱਡਾ ਸਵਾਲ ਉੱਠਦਾ ਰਿਹਾ ਹੈ ਕਿ ਹੋਰ ਵੀ ਲੱਖਾਂ ਕੈਦੀ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਅਧਿਕਾਰ ਨੇ, ਕਾਨੂੰਨ ਨੇ, ਉਹ ਬਰਾਬਰ ਲਾਗੂ ਹੋਣੇ ਚਾਹੀਦੇ ਨੇ, ਪਰ ਇਹ ਕੀ ਹੈ ਕਿ ਦੂਜਿਆਂ ਨੂੰ ਉਸ ਪੱਧਰ ਤੇ ਜੇਲ੍ਹ ਚੋਂ ਛੁੱਟੀ ਨਹੀਂ ਮਿਲਦੀ, ਪੈਰੋਲ ਨਹੀਂ ਮਿਲਦੀ ਤੇ ਉਹਨੂੰ ਕਿਉਂ ਮਿਲਦੀ ਹੈ? ਤੇ ਮੁੱਦਾ ਇਹ ਵੀ ਚੱਲਦਾ ਰਿਹਾ ਹੈ ਕਿ ਚਾਹੇ ਉਹ ਬੰਦੀ ਸਿੰਘ ਹੋਣ, ਚਾਹੇ ਉਹ ਹੋਰ ਜਿਹੜੇ ਸਿਆਸੀ ਕੈਦੀ ਨੇ ਜਾਂ ਲੋਕ ਹੱਕਾਂ ਲਈ ਬੋਲਣ ਵਾਲੇ ਕੈਦੀ ਨੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ, ਉਹਨਾਂ ਦੀਆਂ ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ ਉਹਨਾਂ ਨੂੰ ਵੀ ਸਰਕਾਰਾਂ ਜੇਲ੍ਹਾਂ 'ਚੋਂ ਛੱਡ ਨਹੀਂ ਰਹੀਆਂ। ਪਰ ਇੱਧਰ ਬਾਰ-ਬਾਰ ਪੈਰੋਲ, ਬਾਰ-ਬਾਰ ਜੇਲ੍ਹ 'ਚੋਂ ਬਾਹਰ। ਇਸ ਟਾਈਮ ਵੀ ਸਰਸਾ ਡੇਰਾ ਦਾ ਮੁਖੀ ਜਿਹੜਾ ਉਹ ਪੈਰੋਲ ਤੇ ਹੈ, ਜੇਲ੍ਹ ਤੋਂ ਛੁੱਟੀ ਤੇ ਹੈ। ਚਾਲੀ ਦਿਨ ਦੀ ਹੁਣ ਉਹਨੂੰ ਛੁੱਟੀ ਮਿਲੀ ਸੀ ਔਰ ਹੁਣ ਅਦਾਲਤ ਨੇ ਸਖਤੀ ਕੀਤੀ ਹੈ ਔਰ ਕਿਹਾ ਕਿ ਜਿਸ ਦਿਨ ਇਹ ਪਰੋਲ ਪੂਰੀ ਹੋਏ, ਤੁਰੰਤ ਉਹ ਵਾਪਸ ਜੇਲ੍ਹ 'ਚ ਜਾਵੇ, ਉਸੇ ਦਿਨ ਹੀ ਵਾਪਸ ਜਾਵੇ, ਔਰ ਉਸ ਤੋਂ ਬਾਅਦ ਜੇ ਫੇਰ ਉਸ ਨੂੰ ਇਸ ਤਰ੍ਹਾਂ ਛੁੱਟੀ ਦੇਣੀ ਹੈ ਜੇਲ੍ਹ 'ਚੋਂ ਤਾਂ ਅਦਾਲਤ ਦੀ ਮਨਜ਼ੂਰੀ ਤੋਂ ਬਿਨਾਂ ਨਾ ਦਿੱਤੀ ਜਾਵੇ। ਹੁਣ ਇਹ ਹੁੰਦਾ ਕਿਉਂ ਹੈ? ਵੱਡਾ ਸਵਾਲ, ਸਭ ਤੋਂ ਵੱਡਾ ਸਵਾਲ ਮੈਂ ਕਹਿ ਸਕਦਾ ਕਿ ਬਾਰ-ਬਾਰ ਪੈਰੋਲ, ਬਾਰ-ਬਾਰ ਜੇਲ੍ਹ 'ਚੋਂ ਛੁੱਟੀ ਸਰਸਾ ਡੇਰਾ ਦੇ ਮੁਖੀ ਨੂੰ ਕਿਉਂ ਦਿੱਤੀ ਜਾਂਦੀ ਹੈ? ਇੰਨੇ ਸੰਗੀਨ ਉਹਦੇ ਉੱਪਰ ਦੋਸ਼ ਲੱਗੇ, ਉਹ ਦੋਸ਼ ਅਦਾਲਤ ਦੇ ਵਿੱਚ ਸਿੱਧ ਹੋਏ, ਫਿਰ ਅਦਾਲਤ ਨੇ ਉਸ ਨੂੰ ਐਡੀ ਵੱਡੀ ਸਜ਼ਾ ਦਿੱਤੀ, ਬਲਾਤਕਾਰ ਤੇ ਕਤਲਾਂ ਦੇ ਦੋਸ਼ ਨੇ ਉਹਦੇ ਤੇ, ਤੇ ਉਹਨੂੰ ਬਾਰ-ਬਾਰ ਪੈਰੋਲ ਕਿਉਂ? ਹੁਣ ਇਹਦਾ ਇੱਕੋ ਹੀ ਕਾਰਨ ਹੈ, ਵੋਟ ਸਿਆਸਤ। ਵੋਟ ਸਿਆਸਤ ਤੋਂ ਬਿਨਾਂ ਹੋਰ ਕੁਝ ਨਹੀਂ ਹੋ ਸਕਦਾ, ਕਿਉਂਕਿ ਹਰਿਆਣੇ ਦੇ ਵਿੱਚ ਵੀ ਚੋਣਾਂ ਸਿਰ ਤੇ ਨੇ, ਉਧਰੋਂ ਸੈਂਟਰ ਗਵਰਨਮੈਂਟ ਦੀਆਂ ਲੋਕ ਸਭਾ ਵਾਲੀਆਂ ਚੋਣਾਂ ਵੀ ਆ ਰਹੀਆਂ ਨੇ, ਤੇ ਸਾਰੀਆਂ ਹੀ ਪਾਰਟੀਆਂ ਵੋਟ ਸਿਆਸਤ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੀਆਂ ਨੇ। ਤੇ ਹਰਿਆਣਾ ਦੀ ਜਿਹੜੀ ਸਰਕਾਰ ਆ, ਜਿਹੜੀ ਹਰਿਆਣਾ ਦੀ ਬੀਜੇਪੀ ਪਾਰਟੀ ਆ, ਉਹ ਵੀ ਇਸੇ ਚੱਕਰ ਦੇ ਵਿੱਚ ਲੱਗੀ ਹੋਈ ਜਾਪਦੀ ਹੈ। ਇਹੀ ਜਾਪਦਾ, ਇਹੀ ਲੱਗਦਾ ਕਿ ਬਾਰ-ਬਾਰ ਡੇਰਾ ਸਰਸਾ ਦੇ ਮੁਖੀ ਨੂੰ ਇਦਾਂ ਜੇਲ੍ਹ ਚੋਂ ਦੂਜੇ ਕੈਦੀਆਂ ਨਾਲੋਂ ਵੱਧ ਛੁੱਟੀ ਦੇਣੀ, ਬਾਰ-ਬਾਰ ਉਸ ਨੂੰ ਜਦੋਂ ਵੀ ਉਹ ਮੰਗੇ ਉਦੋਂ ਹੀ ਉਹਨੂੰ ਜੇਲ੍ਹ ਚੋਂ ਬਾਹਰ ਲੈ ਆਉਣਾ, ਇਹ ਜਿਹੜੀ ਮਿਹਰਬਾਨੀ ਹੈ, ਇਹ ਜਿਹੜੀ ਸਰਕਾਰ ਦੀ ਕਿਰਪਾ ਹੈ, ਇਹ ਐਵੇਂ ਨਹੀਂ ਹੋ ਰਹੀ। ਇਹ ਅਸਲ ਦੇ ਵਿੱਚ ਜਿਹੜੀਆਂ ਵੋਟਾਂ ਨੇ ਸਿਰ ਤੇ ਖੜੀਆਂ, ਉਹ ਵੋਟਾਂ ਦੀ ਲੋੜ 'ਚ ਹੋ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਬੀਜੇਪੀ ਦੀ ਸੈਟਿੰਗ ਅੰਦਰ ਕੀਤੀ ਗਈ ਹੋ ਸਕਦੀ ਹੈ, ਜਾਂ ਬੀਜੇਪੀ ਨੂੰ ਲੱਗਦਾ ਕਿ ਜਦੋਂ ਬਾਰ-ਬਾਰ ਪਰੋਲ ਦੇਵਾਂਗੇ ਤਾਂ ਜਿਹੜੇ ਉਹ ਡੇਰੇ ਦੇ ਨਾਲ ਜੁੜੀਆਂ ਲੱਖਾਂ ਵੋਟਾਂ ਨੇ, ਉਹਨਾਂ ਨੂੰ ਇੰਜ ਲੱਗੇਗਾ ਕਿ ਇਹ ਸਾਡੀ ਸਪੋਰਟ ਕਰ ਰਹੇ ਨੇ ਤੇ ਉਹ ਫਿਰ ਵੋਟਾਂ ਦੇ ਵਿੱਚ ਸਾਡੇ ਵਾਲੇ ਪਾਸੇ ਭੁਗਤ ਜਾਣਗੇ। ਐਦਾਂ ਦੀ ਸੋਚ ਹੋ ਸਕਦੀ ਹੈ ਔਰ ਬਹੁਤ ਸਾਰੀਆਂ ਥਾਵਾਂ ਤੇ ਪਹਿਲਾਂ ਵੋਟ ਸਿਆਸਤ ਐਦਾਂ ਹੁੰਦੀ ਰਹੀ ਹੈ, ਉਹ ਇੱਕ ਨਹੀਂ ਕਈ ਪਾਰਟੀਆਂ ਨੇ ਕੀਤੀ ਹੈ। ਤਾਂ ਤੁਸੀਂ ਦੇਖੋ, ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਜਿਹੜੇ ਮੁਖੀ ਨੇ, ਪਹਿਲਾਂ ਜਦੋਂ ਡੇਰਾ ਸਰਸਾ ਦਾ ਮੁਖੀ ਬਾਹਰ ਸੀ ਤਾਂ ਉਹਦੇ ਕੋਲ ਅਕਾਲੀ ਦਲ ਦੇ ਆਗੂ ਵੀ ਜਾਂਦੇ ਰਹੇ, ਉਹਦੇ ਕੋਲ ਕਾਂਗਰਸ ਦੇ ਵੀ ਜਾਂਦੇ ਰਹੇ ਉਹਦੇ ਡੇਰੇ, ਉਹਦੇ ਕੋਲ ਬੀਜੇਪੀ ਵਾਲੇ ਵੀ ਜਾਂਦੇ ਰਹੇ। ਜਿਹੜੇ ਹੋਰ ਡੇਰੇ ਨੇ ਪੰਜਾਬ 'ਚ, ਰਾਧਾ ਸੁਆਮੀ ਡੇਰਾ ਹੈ ਜਾਂ ਹੋਰ ਜਿੰਨੇ ਵੀ ਡੇਰੇ ਨੇ, ਉਹਨਾਂ ਸਾਰੇ ਡੇਰਿਆਂ ਦੇ ਉੱਪਰ ਵੋਟਾਂ ਦੇ ਨੇੜੇ ਆ ਕੇ ਇਹਨਾਂ ਲੀਡਰਾਂ ਦੇ ਗੇੜੇ ਕਿਉਂ ਵੱਧ ਜਾਂਦੇ ਨੇ ਤੇ ਫਿਰ ਉਹਨਾਂ ਡੇਰਿਆਂ ਦੇ ਮੁਖੀਆਂ ਦੇ ਨਾਲ ਫੋਟੋਆਂ ਲਵਾ ਕੇ ਤੇ ਉਹ ਮੀਡੀਆ ਦੇ ਵਿੱਚ ਕਿਉਂ ਲਿਆਂਦੀਆਂ ਜਾਂਦੀਆਂ ਨੇ? ਸਿਰਫ ਇਹੀ ਦੱਸਣ ਲਈ ਵੀ ਆਹ ਦੇਖ ਲਓ, ਤੁਹਾਡੇ ਬਾਬੇ ਦੇ ਨਾਲ ਮੈਂ ਖੜਾ ਤੇ ਇਹ ਤੁਹਾਡੇ ਬਾਬੇ ਨਾਲ ਸਾਡੀ ਕਾਫੀ ਹੈਗੀ ਆ। ਤੇ ਲੋਕਾਂ ਚਲੋ ਜ਼ਿਆਦਾ ਨਹੀਂ ਤੇ ਸੌ ਚੋਂ ਜੇ ਪੰਦਰਾਂ ਵੀਹ ਵੋਟਾਂ ਹੀ ਇਹ ਫੋਟੋ ਵੇਖ ਕੇ ਉਸ ਪਾਰਟੀ ਨੂੰ ਪੈ ਗਈਆਂ ਤਾਂ ਇੰਨੇ ਨਾਲ ਉਹਨਾਂ ਨੂੰ ਬਹੁਤ ਵੱਡਾ ਲਾਭ ਵੋਟਾਂ ਦਾ ਹੋ ਜਾਂਦਾ। ਇਸੇ ਕਰਕੇ ਹਰ ਪਾਰਟੀ ਇੰਜ ਕਰਦੀ ਹੈ, ਪਰ ਇਹ ਬੇਹੱਦ ਘਾਤਕ ਗੇਮ ਹੈ, ਲੋਕਾਂ ਦੇ ਨਾਲ ਖੇਡੀ ਜਾਂਦੀ। ਮੈਨੂੰ ਲੱਗਦਾ ਹੈ ਕਿ ਜਿਹੜੇ ਲੋਕ ਧਰਮ ਦੇ ਨਾਂ ਤੇ ਗੁੰਮਰਾਹ ਹੁੰਦੇ ਨੇ, ਜਿਹੜੇ ਲੋਕ ਧਰਮ ਦੇ ਨਾਂ ਤੇ ਵੋਟਾਂ ਪਾਉਂਦੇ ਨੇ, ਜਿਹੜੇ ਲੋਕ ਸਰਕਾਰਾਂ ਨੂੰ ਧਰਮ ਧਾਰਮਿਕ ਤੌਰ ਤੇ ਪ੍ਰਭਾਵਿਤ ਹੋ ਕੇ ਲਿਆਉਂਦੇ ਨੇ, ਉਹ ਲੋਕ ਬਹੁਤ ਨੁਕਸਾਨ ਕਰ ਰਹੇ ਨੇ। ਔਰ ਜਿਹੜੀਆਂ ਪਾਰਟੀਆਂ ਜਾਤਾਂ ਜਾਂ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਆਪਣੇ ਵੱਲ ਖਿੱਚਦੀਆਂ ਨੇ, ਮੈਨੂੰ ਲੱਗਦਾ ਉਹ ਵੀ ਬਹੁਤ ਵੱਡਾ ਨੁਕਸਾਨ ਕਰ ਰਹੀਆਂ ਨੇ। ਚੋਣ ਕਮਿਸ਼ਨ ਨੂੰ ਵੀ ਇਹਦੇ ਉੱਪਰ ਸਖਤੀ ਕਰਨੀ ਚਾਹੀਦੀ ਹੈ। ਰੂਲ ਤਾਂ ਹੈਗੇ ਨੇ, ਪਰ ਲਾਗੂ ਬਹੁਤ ਘੱਟ ਹੁੰਦੇ ਨੇ। ਸੋ ਆ ਇਸ ਟਾਈਮ ਸਭ ਤੋਂ ਵੱਡਾ ਜਿਹੜਾ ਪੱਤਾ ਖੇਡਿਆ ਜਾਂਦਾ ਭਾਰਤ ਦੇ ਵਿੱਚ, ਉਹ ਹੈਗਾ ਹੀ ਧਰਮ ਤੇ ਜਾਤ ਦੇ ਨਾਂ ਤੇ ਹੈ। ਧਰਮ ਤੇ ਜਾਤ ਦੇ ਨਾਂ ਤੇ ਵੱਡੇ ਪੱਧਰ ਤੇ ਵੋਟਾਂ ਦੇ ਵਿੱਚ ਪੱਤਾ ਖੇਡਿਆ ਜਾਂਦਾ, ਔਰ ਜਿਹੜਾ ਬਹੁ ਗਿਣਤੀ ਧਰਮ ਹੁੰਦਾ ਕਿਸੇ ਥਾਂ ਦਾ, ਉਹਦੇ ਪ੍ਰਤੀ ਵੱਧ ਝੁਕਾਅ ਦਿਖਾ ਕੇ ਤੇ ਉੱਥੋਂ ਦੇ ਲੋਕਾਂ ਦੀਆਂ ਵੋਟਾਂ ਬਟੋਰੀਆਂ ਜਾਂਦੀਆਂ ਨੇ। ਔਰ ਇਹ ਜਿਹੜੀ ਮਾਣਯੋਗ ਹਾਈ ਕੋਰਟ ਨੇ ਵੱਡਾ ਫੈਸਲਾ ਕੀਤਾ ਹੈ, ਇਹ ਫੈਸਲਾ ਕਿੰਨਾ ਲਾਗੂ ਹੁੰਦਾ, ਸਰਕਾਰਾਂ ਤੇ ਕਿੰਨਾ ਅਸਰ ਜਾਂ ਅਮਲ ਕਰਦੀਆਂ ਨੇ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਫਿਲਹਾਲ ਹਾਈ ਕੋਰਟ ਨੇ ਫੈਸਲਾ ਕਰ ਦਿੱਤਾ ਹੋਇਆ। ਹਾਈ ਕੋਰਟ ਦਾ ਫੈਸਲਾ ਮੈਂ ਦੁਬਾਰਾ ਦੱਸ ਦਿਆਂ। ਹਾਈ ਕੋਰਟ ਨੇ ਕਿਹਾ ਕਿ ਬਾਰ-ਬਾਰ ਡੇਰਾ ਸਰਸਾ ਦੇ ਮੁਖੀ ਨੂੰ ਪੈਰੋਲ ਕਿਉਂ ਦਿੱਤੀ ਜਾਂਦੀ ਹੈ, ਤੇ ਨਾਲ ਹੀ ਹੁਕਮ ਜਾਰੀ ਕਰ ਦਿੱਤੇ ਨੇ ਹਾਈ ਕੋਰਟ ਨੇ ਕਿ ਇਸ ਤੋਂ ਬਾਅਦ ਉਸ ਨੂੰ ਅਦਾਲਤ ਦੀ ਮਨਜ਼ੂਰੀ ਤੋਂ ਬਿਨਾਂ ਪੈਰੋਲ ਦੇ ਕੇ ਬਾਹਰ ਨਹੀਂ ਕੱਢਿਆ ਜਾ ਸਕੇਗਾ। ਤੇ ਹੁਣ ਇਹ ਸਰਸਾ ਡੇਰੇ ਲਈ, ਸਰਸਾ ਡੇਰੇ ਦੇ ਮੁਖੀ ਲਈ ਤੇ ਬੀਜੇਪੀ ਸਰਕਾਰ ਦੇ ਲਈ ਇੱਕ ਵੱਡਾ ਝਟਕਾ ਕਿਹਾ ਜਾ ਸਕਦਾ ਹੈ, ਮੰਨਿਆ ਜਾ ਸਕਦਾ ਹੈ, ਕਿਉਂਕਿ ਦੋਨਾਂ ਦੇ ਵਿੱਚ ਲਗਾਤਾਰ ਲੋਕ ਇਹ ਗੱਲਾਂ ਕਰ ਰਹੇ ਨੇ, ਇੱਕ ਚਰਚਾ ਹੈ ਕਿ ਸੈਟਿੰਗ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਸੈਟਿੰਗ ਪੰਜਾਬ 'ਚ ਅਕਾਲੀ ਦਲ ਤੇ ਬੀਜੇਪੀ ਨੇ ਵੀ ਕੋਸ਼ਿਸ਼ ਕੀਤੀ ਸੀ ਕਰਨ ਦੀ, ਉਹਨਾਂ ਨੇ ਅਜੇ ਐਲਾਨ ਹੀ ਕਰਨੇ ਸੀ, ਓਨੇ ਟਾਈਮ ਨੂੰ ਕਿਸਾਨਾਂ ਦਾ ਮੋਰਚਾ ਸੈਂਟਰ ਸਰਕਾਰ ਦੇ ਖਿਲਾਫ ਖੁੱਲ੍ਹ ਗਿਆ, ਉੱਥੇ ਵੱਡੇ ਪੇਚੇ ਪੈ ਗਏ, ਉੱਥੇ ਗੋਲੀਆਂ ਚੱਲ ਗਈਆਂ। ਹੁਣ ਅਕਾਲੀ ਦਲ ਤੇ ਬੀਜੇਪੀ ਪੰਜਾਬ 'ਚ ਫਸੇ ਨੇ, ਇਹਨਾਂ ਨੂੰ ਸਮਝ ਨਹੀਂ ਆਉਂਦੀ ਪਈ ਵੀ ਹੁਣ ਕਰੀਏ ਤੇ ਕੀ ਕਰੀਏ, ਕੀ ਨਾ ਕਰੀਏ ਤੇ ਕਿਵੇਂ ਕਰੀਏ। ਸੋ ਆਉਣ ਵਾਲਾ ਵਕਤ ਦੱਸੇਗਾ ਕਿ ਕਿੱਧਰ ਨੂੰ ਕੀ ਹੁੰਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।